ਸਾਥੀਓ, ਮੈਂ ਆਪਣਾ ਪ੍ਰੋਗਰਾਮ ਸ਼ੁਰੂ ਕਰਦਾ। ਆਓ ਹੱਸੀਏ ਤੇ ਆਪਣੇ ਆਪ ਦਾ ਸਵਾਗਤ ਕਰੋ ਜ਼ੋਰਦਾਰ ਤਾਲੀਆਂ ਨਾਲ। ਹੈ ਨਾ, ਹੁਣੇ ਕੋਈ ਸ਼ਰਾਬ ਦੀ ਗੱਲ ਕਰ ਰਹੇ ਸੀ ਤੇ ਨਾਲੇ ਕਿਸੇ ਨੇ ਪੁੱਛਿਆ ਕਿ ਇੱਕ ਬੜਾ ਨਾ ਇੱਕ ਕਾਮਨ ਸਵਾਲ ਹੈਗਾ ਕਿ ਪਹਿਲਾਂ ਮੁਰਗੀ ਆਈ ਸੀ ਕਿ ਪਹਿਲਾਂ ਅੰਡਾ ਆਇਆ ਸੀ? ਉਹ ਆਪਣੇ ਦੋਸਤ ਨੂੰ ਪੁੱਛਦਾ ਵੀ ਪਹਿਲਾਂ ਮੁਰਗੀ ਆਈ ਸੀ ਕਿ ਅੰਡਾ ਆਇਆ ਸੀ, ਇਹਦਾ ਤੇਰੇ ਕੋਲ ਜਵਾਬ ਹੈਗਾ? ਉਹ ਕਹਿੰਦਾ, ਯਾਰ ਇਹ ਤਾਂ ਬੜੀ ਸਿੱਧੀ ਜਿਹੀ ਗੱਲ ਹੈ, ਪਹਿਲਾਂ ਬੋਤਲ ਆਈ ਸੀ, ਫਿਰ ਸੋਡਾ ਆਇਆ ਸੀ, ਫਿਰ ਭੁਜੀਆ ਆਇਆ ਸੀ, ਫਿਰ ਅੰਡਾ ਆਇਆ ਸੀ ਤੇ ਉਸ ਤੋਂ ਬਾਅਦ ਤੰਦੂਰੀ ਰੋਟੀ ਨਾਲ ਮੁਰਗੀ ਆਈ ਸੀ। ਤਾਲੀਆਂ ਲਗਾ ਸਕਦੇ ਹੋ ਜੇ ਚੰਗੀ ਚੀਜ਼ ਗੱਲ ਲੱਗੀ ਹੋਵੇ। ਇਸੇ ਤਰ੍ਹਾਂ ਹੀ ਇਹ ਦੱਸ ਰਹੇ ਸੀ ਵੀ ਇੱਕ ਆਦਮੀ ਨਾ ਦਫ਼ਤਰ ਤੋਂ ਜਲਦੀ ਆ ਗਿਆ। ਦਫ਼ਤਰ ਤੋਂ ਜਲਦੀ ਆ ਗਿਆ ਤਾਂ ਪਤਨੀ ਨੇ ਪੁੱਛਿਆ ਵੀ ਕੀ ਗੱਲ ਹੋਈ ਸੀ, ਜਲਦੀ ਆ ਗਏ ਹੋ? ਕਹਿੰਦਾ, ਬੜਾ ਮਾੜਾ ਹੋਇਆ, ਅੱਜ ਤਾਂ ਫੈਕਟਰੀ ਵਿੱਚ ਅੱਗ ਲੱਗ ਗਈ ਤੇ ਜਿੰਨੇ ਬੰਦੇ ਹੈਗੇ ਸੀ ਸਾਰੇ ਮਰ ਗਏ। ਉਹ ਕਹਿੰਦੀ, ਫਿਰ ਤੁਸੀਂ ਕਿਵੇਂ ਬਚ ਗਏ? ਕਹਿੰਦਾ, ਮੈਂ ਨਾ ਸਿਗਰਟ ਪੀਣ ਬਾਹਰ ਗਿਆ ਸੀ। ਉਹ ਪਤਨੀ ਕਹਿੰਦੀ, ਚੱਲ ਸ਼ੁਕਰ ਹੈ ਤੁਸੀਂ ਤਾਂ ਬਚ ਗਏ, ਸਿਗਰਟ ਪੀਣ ਗਏ ਸੀ। ਫਿਰ ਉਹ ਕਹਿਣ ਲੱਗਿਆ ਵੀ ਜਿੰਨੇ ਮਰੇ ਸੀ ਨਾ ਸਾਰਿਆਂ ਨੂੰ ਇੱਕ ਇੱਕ ਕਰੋੜ ਰੁਪਈਆ ਮਿਲ ਰਿਹਾ। ਤਾਂ ਪਤਨੀ ਨੇ ਉਹਨੂੰ ਡਾਂਟਣਾ ਸ਼ੁਰੂ ਕਰਤਾ ਤੇ ਮਾਰਨਾ ਸ਼ੁਰੂ ਕਰਤਾ, ਤੈਨੂੰ ਕਿੰਨੀ ਵਾਰੀ ਕਿਹਾ ਸਿਗਰਟ ਨਾ ਪੀਆ ਕਰ। ਇਸ ਤਰ੍ਹਾਂ ਹੋਇਆ ਜੀ, ਇੱਕ ਬੱਚੇ ਨੇ ਆਪਣੀ ਬਾਈਸਾਈਕਲ ਜਿੱਥੇ ਪਾਰਲੀਮੈਂਟ ਹਾਊਸ ਹੈ ਨਾ, ਉਹਦੇ ਕੋਲ ਖੜੀ ਕਰ ਦਿੱਤੀ। ਪਾਰਲੀਮੈਂਟ ਦੇ ਕੋਲ ਸਾਈਕਲ ਖੜੀ ਕਰ ਦਿੱਤੀ ਤੇ ਉਸੇ ਵਕਤ ਪੁਲਿਸ ਵਾਲਾ ਆ ਗਿਆ। ਪੁਲਿਸ ਵਾਲਾ ਆ ਗਿਆ ਤੇ ਕਹਿਣ ਲੱਗਿਆ ਕਿ ਤੈਨੂੰ ਪਤਾ ਨਹੀਂ ਹੈਗਾ ਇਹ ਵੀ ਆਈ ਪੀ ਪੀ ਏਰੀਆ ਹੈਗਾ, ਇੱਥੇ ਸੰਸਦ ਦੇ ਮੈਂਬਰ ਹੁੰਦੇ ਨੇ, ਪਾਰਲੀਮੈਂਟ ਦੇ ਮੈਂਬਰ ਆਉਂਦੇ ਜਾਂਦੇ ਨੇ। ਬੱਚਾ ਬੜੀ ਮਾਸੂਮ ਮਾਸੂਮੀਅਤ ਨਾਲ ਕਹਿੰਦਾ, ਨਹੀਂ ਕੋਈ ਖਤਰੇ ਵਾਲੀ ਗੱਲ ਨਹੀਂ, ਕਿਉਂਕਿ ਮੈਂ ਤਾਲਾ ਲਗਾਇਆ ਹੋਇਆ ਸਾਈਕਲ ਨੂੰ। ਤੇ ਇਹ ਇੱਕ ਹੋਰ ਕਹਿ ਰਿਹਾ ਸੀ ਕਿ ਇੱਕ ਨਾ ਬੱਚਾ ਰੋ ਰਿਹਾ ਸੀ, ਬੱਚਾ ਰੋ ਰਿਹਾ ਸੀ ਤੇ ਉਹਦਾ ਡੈਡੀ ਉਹਦੀ ਮੰਮੀ ਨੂੰ ਕਹਿੰਦਾ ਕਿ ਇਹ ਬੱਚਾ ਰੋ ਰਿਹਾ, ਪਹਿਲਾਂ ਇਹਨੂੰ ਚੁੱਪ ਕਰਾ। ਤੇ ਉਹ ਕਹਿੰਦੀ ਹੈ, ਮੈਂ ਕੰਮ ਕਰਾਂ ਕਿ ਇਹਨੂੰ ਚੁੱਪ ਕਰਾਵਾਂ, ਮੈਂ ਇਹਨੂੰ ਕਿਹੜਾ ਦਾਜ 'ਚ ਲੈ ਕੇ ਆਈ ਸੀ। ਤੇ ਉਹ ਡੈਡੀ ਕਹਿਣ ਲੱਗਿਆ, ਰੋ ਰੋਈ ਜਾ, ਮੈਂ ਕਿਹੜਾ ਤੈਨੂੰ ਬਰਾਤ 'ਚ ਲੈ ਕੇ ਆਇਆ ਸੀ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Thank you so much.